ਪੜ੍ਹਾਈ ਦੇ ਵਿੱਚ ਇੰਨਾ ਉਹਦੇ ਵਿੱਚ ਜੋਸ਼।
ਤੁਹਾਡਾ ਆਪਣਾ SK Saxena ਦਾ ਅਦਾਲਤ ਜਨਤਾ ਕੀ AAMNE SAAMNE।
ਬਿਲਕੁਲ, ਅਸੀਂ ਗੱਲਬਾਤ ਕਰ ਰਹੇ ਹਾਂ, ਹੁਣ ਇਲੈਕਸ਼ਨ ਨੂੰ ਲੈ ਕੇ ਗੱਲ ਕਰੀਏ ਜਾਂ ਮਿੱਲੀਆਂ ਦੀ ਗੱਲ ਕਰੀਏ ਜਾਂ ਫਿਰ Aam Admi Party ਸੰਘਰਸ਼ ਪਹਿਲਾਂ ਵਾਲੀ ਹੈ ਤੇ ਇਸ ਸਮੇਂ ਸੰਘਰਸ਼ ਕਰਕੇ Aam Admi Party ਜੋ ਬੁਲੰਦੀਆਂ ਤੇ ਪਹੁੰਚੀ ਆ, ਹੌਸਲਾ ਜਿਹੜਾ ਵਰਕਰ ਦਾ ਅੱਗੋਂ ਦਿਨ ਬ ਦਿਨ ਵੱਧ ਜਾ ਰਿਹਾ। ਕੰਗ ਸਾਹਿਬ ਨਾਲ ਗੱਲ। ਕੰਗ ਸਾਹਿਬ, ਪਹਿਲੇ ਤਾਂ ਤੁਹਾਡਾ ਚੈਨਲ ਆਮਨੇ ਸਾਹਮਣੇ ਸਵਾਗਤ ਕੀਤਾ ਜਾਂਦਾ ਹੈ। ਕੀ ਸੰਦੇਸ਼ ਹੈ ਤੇ ਕੀ ਅੱਗੇ ਲੱਗਦਾ ਰਣਨੀਤੀ ਸਰ?
ਬੜਾ ਸਪਸ਼ਟ ਹੈ, ਬਹੁਤ ਹੀ ਇਲੀਗਲ, ਅਨਕਨਸਟੀਟਿਊਸ਼ਨਲ ਸਾਡੇ ਨੇਤਾ ਦੀ ਗ੍ਰਿਫਤਾਰੀ ਭਾਜਪਾ ਦੀ ਤਾਨਾਸ਼ਾਹੀ ਵਾਲੀ ਸਰਕਾਰ ਨੇ ਕੀਤੀ ਹੈ। ਉਹਦੇ ਖਿਲਾਫ ਅੱਜ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਮਾਨ ਸਾਹਿਬ ਦੀ ਅਗਵਾਈ 'ਚ ਸਾਰੀ ਸਾਡੀ ਲੀਡਰਸ਼ਿਪ, ਸਾਰੇ ਸਤਿਕਾਰਤ ਵਲੰਟੀਅਰ ਸਾਹਿਬਾਨ, ਸ਼ਹੀਦਾਂ ਦੀ ਧਰਤੀ ਭਗਤ ਸਿੰਘ ਦੇ ਪਿੰਡ ਖਟਕੜਾ ਕਲਾਂ ਅੱਜ ਵਰਤ ਰੱਖ ਕੇ ਇੱਕ ਬੜਾ ਸਪਸ਼ਟ ਮੈਸੇਜ ਦੇਣਾ ਚਾਹੁੰਦੇ ਹਾਂ ਤਾਨਾਸ਼ਾਹੀ ਤਾਕਤਾਂ ਨੂੰ, ਭਾਜਪਾ ਦੀ ਸਰਕਾਰ ਨੂੰ ਕਿ ਇਹ ਦੇਸ਼ ਜਿਹੜਾ ਆ ਲੋਕਸ਼ਾਹੀ ਨੂੰ ਪਿਆਰ ਕਰਦਾ ਹੈ, ਭਾਈਚਾਰਕ ਸਾਂਝ ਨੂੰ ਪਿਆਰ ਕਰਦਾ ਹੈ ਔਰ ਹਰ ਇੱਕ ਕੁਰਬਾਨੀ ਦੇਣ ਨੂੰ ਪੰਜਾਬ ਤਿਆਰ ਰਹੂਗਾ। ਔਰ ਜਿਹੜੀ Arvind Kejriwal ਜੀ ਦੀ ਗ੍ਰਿਫਤਾਰੀ ਹੋਈ ਆ, ਇਹ ਬਿਲਕੁਲ ਇਲੀਗਲ ਹੈ ਔਰ ਗੈਰ ਜ਼ਿੰਮੇਵਾਰਾਨਾ, ਔਰ ਜਿਹੜਾ ਇਹ ਭਾਜਪਾ ਦਾ ਰਵੱਈਆ ਹੈ, ਇਹਦੇ ਖਿਲਾਫ ਲੋਕ ਸਾਰੇ ਦੇਸ਼ 'ਚ ਲਾਮਬੰਦ ਹੋ ਰਹੇ।
ਸਰ, ਸੱਚਾਈ ਨੂੰ ਜਿੰਨੀ ਮਰਜ਼ੀ ਦਬਾਉਣ ਦੀ ਕੋਸ਼ਿਸ਼ ਕਰੋ, ਵੈਸੇ ਤਾਂ ਸੱਚਾਈ ਕਦੇ ਦੱਬਦੀ ਹੈ?
ਕਦੀ ਨਹੀਂ ਦਬ ਸਕਦੀ। ਗੱਲ ਇਹ ਆ ਕਿ ਜਿਹੜੇ ਬੰਦਿਆਂ ਨੂੰ ਗਵਾਹੀ ਬਣਾ ਕੇ ਅਰਵਿੰਦ ਜੀ ਨੂੰ ਅੰਦਰ ਕੀਤਾ, ਇੱਕ ਨੂੰ ਮੈਂਬਰ ਪਾਰਲੀਮੈਂਟ ਟਿਕਟ ਦੇ ਦਿੱਤੀ ਤੇਲਗੂ ਦੇਸ਼ਮ ਨਾਲ ਮਿਲ ਕੇ ਭਾਜਪਾ ਨੇ, 1 ਤੋਂ 60 ਕਰੋੜ ਦਾ ਫੰਡ ਲਿਆ, ਤੇ ਸੁਭਾਵਿਕ ਜਿਹੀ ਗੱਲ ਹੈ, ਮੋਦੀ ਸਾਹਿਬ ਨੇ ਪੂਰੀ ਸਕ੍ਰਿਪਟ ਜਿਹੜੀ ਆ ਅਰਵਿੰਦ ਜੀ ਨੂੰ, Aam Admi Party ਨੂੰ ਖਤਮ ਕਰਨ ਲਈ ਇਹ ਸਾਜ਼ਿਸ਼ ਰਚੀ।
ਕੀ ਕਹਿੰਦੇ ਕਿ ਜਿਹੜੇ ਪਾਰਟੀ ਵੀ ਚੇਂਜ ਕਰਦੇ, ਇਨਸਾਨੀਅਤ ਜਿਹੜੀ ਬਿਲਕੁਲ ਪੈਸੇ ਕਰਕੇ ਇਨਸਾਨੀਅਤ ਮਰਦੀ ਜਾ ਰਹੀ ਹੈ ਲੋਕਾਂ ਦੀ।
ਲੋਕ ਸਬਕ ਸਿਖਾਉਣਗੇ ਦਲ ਬਦਲੂਆਂ ਨੂੰ, ਲੋਕ ਸਬਕ ਸਿਖਾਉਣਗੇ ਜਿਹੜੇ ਗੱਦਾਰ।
ਵਰਕਰਾਂ ਨੂੰ ਕੀ ਸੰਦੇਸ਼ ਹੈ ਤੁਹਾਡਾ?
ਵਰਕਰਾਂ ਨੂੰ ਬੇਨਤੀ ਹੱਥ ਜੋੜ ਕੇ ਕਿ ਪੰਜਾਬ 'ਚ ਬਹੁਤ ਹੀ ਇਮਾਨਦਾਰ ਅਗਵਾਈ ਜਿਹੜੀ ਆ ਮਾਨ ਸਾਹਿਬ ਦੇ ਰੂਪ 'ਚ ਉਹਨਾਂ ਨੂੰ ਕਈ ਦਸ਼ਕਾਂ ਬਾਅਦ ਮਿਲੀ ਆ, ਔਰ ਦੇਸ਼ ਨੂੰ ਇੱਕ ਇਮਾਨਦਾਰ, ਸਭ ਤੋਂ ਵੱਧ ਪਿਆਰ ਕਰਨ ਵਾਲਾ, ਸੰਘਰਸ਼ ਕਰਨ ਵਾਲਾ ਨੇਤਾ Arvind Kejriwal ਮਿਲਿਆ ਹੈ। ਉਹਨਾਂ ਦੇ ਹੱਕ 'ਚ, ਉਹਨਾਂ ਦੇ ਸਮਰਥਨ 'ਚ ਆਪਾਂ ਲਾਮਬੰਦ ਹੋ ਕੇ ਇਹ ਤਾਨਾਸ਼ਾਹੀ ਵਾਲੀ ਸ਼ਕਤੀਆਂ ਨੂੰ ਖਤਮ ਕਰਨਾ।
ਅੱਗੇ ਨਾਲੋਂ ਵਰਕਰਾਂ ਵਿੱਚ ਉਤਸ਼ਾਹ ਵਧਿਆ ਕਿ ਜਾਂ ਥੋੜਾ ਘਟਿਆ ਲੱਗਦਾ ਤੁਹਾਨੂੰ?
ਬਹੁਤ ਵਧੀਆ ਹੈ। ਕੱਲ ਫਗਵਾੜੇ ਦੇ ਸੰਮੇਲਨ 'ਚ ਦੇਖਿਆ ਜਿਸ ਤਰੀਕੇ ਨਾਲ ਸਾਡੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਸੰਦੀਪ ਜੀ ਔਰ ਸਾਡੇ ਮਾਨ ਸਾਹਿਬ ਨੇ ਜਦੋਂ ਬੋਲਣਾ ਸ਼ੁਰੂ ਕੀਤਾ, ਲੋਕਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ।
ਬਿਲਕੁਲ, ਮੈਂ ਉੱਥੇ
ਔਰ ਉਹਦੇ ਪਿੱਛੇ ਇੱਕੋ ਹੀ ਕਾਰਨ ਹੈ, ਪੰਜਾਬ ਦੇ ਲੋਕ ਤਾਨਾਸ਼ਾਹੀ ਨੂੰ ਔਰ ਦੇਸ਼ ਦੇ ਜੋ ਧੱਕਾ ਜਾਂ ਜੋ ਪੰਜਾਬ ਕਿਤੇ ਵੀ ਧੱਕਾ ਹੋਊ, ਉਹਦੇ ਖਿਲਾਫ ਸਭ ਤੋਂ ਪਹਿਲਾਂ ਆਵਾਜ਼ ਖੜ੍ਹੀ ਕਰਨਗੇ।
ਬਹੁਤ ਬਹੁਤ ਤੁਹਾਡਾ ਧੰਨਵਾਦ, thank you so much. Cameraman Aaj Tak Aamne Saamne, ਮੈਂ ਤੁਹਾਡਾ ਆਪਣਾ ਐਸ ਕੇ ਖੰਨਾ।